ਮਿਤੀ 2 ਤਰੀਕ ਨੂੰ ਇੱਕ 140 ਰੋਡ ਦੇ ਉੱਪਰ ਇੱਕ ਜਸਦੀਪ ਸਿੰਘ ਨੂੰ ਕੁਝ ਵਿਅਕਤੀਆਂ ਜਿਹੜੀ ਸੀਗੀ ਤੇਜ਼ ਧਾਰ ਥਿਆਰ ਨਾਲ ਸੱਟਾਂ ਮਾਰੀਆਂ ਸੀਗੀਆਂ ਜਿਸ ਬੰਦ ਦੇ ਵਿੱਚ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵੀ ਵਾਇਰਲ ਹੋਈ ਸੀਗੀ ਇਸ ਸੋਸ਼ਲ ਮੀਡੀਆ ਦੇ ਵਿੱਚ ਜਿਹੜਾ ਜਸਦੀਪ ਸਿੰਘ ਹੈਗਾ ਇਹ ਗੋਨਿਆਣਾ ਮੰਡੀ ਤੇ ਰਹਿਣ ਵਾਲਾ ਸੀਗਾ ਜਿਸ ਨੂੰ ਗੋਨਿਆਣਾ ਮੰਡੀ ਤੇ ਉਹਦੇ ਪਿੰਡ ਝੰਡਾ ਵਾਲਾ ਤੇ ਕੁਝ ਵਿਅਕਤੀ ਸੀਗੇ ਉਹਨਾਂ ਨਾਲ ਸੱਟਾਂ ਮਾਰੀਆਂ ਗਈਆਂ ਸੀਗੀਆਂ ਇਸ ਬੰਦ ਦੇ ਵਿੱਚ ਅਸੀਂ ਮੁਕੱਦਮਾ ਨੰਬਰ 14 ਅੰਡਰ ਸੈਕਸ਼ਨ 109 ਜੋ ਕਿ 307 ਆਈਪੀਸੀ ਦੇ ਇਕਵਿਲੇਂਟ ਹੈਗਾ ਤੇ ਨਾਲ ਹੋਰ ਰੈਲੇਵੈਂਟ ਸੈਕਸ਼ਨ ਦੇ ਤਹਿਤ ਮੁਕੱਦਮਾ ਅੰਦਰਜੇ ਰਜਿਸਟਰ ਕੀਤਾ ਸੀਗਾ ਮਾਨਯੋਗ ਐਸਐਸਪੀ ਸਾਹਿਬ ਠੰਡਾ ਵੱਲੋਂ ਇਸ ਮੁਕੱਦਮਾ ਦੇ ਦੋਸ਼ੀਆਂ ਨੂੰ ਗ੍ਰਫਤਾਰ ਕਰਨ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਜਿਸ ਦੇ ਵਿੱਚ ਅਸੀਂ ਸੀਆਈਏ 1 ਸੀਆਈਏ 2 ਐਸਐਚਓ ਸਿਵਲ ਲਾਈਨ ਤੇ ਨਾਲ ਇਹਨਾਂ ਦੀ ਸਾਰਿਆਂ ਦੀ ਸੁਪਰਵਾਈਜ਼ਨ ਡੀਐਸਪੀ ਸਿਟੀ 2 ਕਰ ਰਹੇ ਸੀਗੇ ਇਸ ਮੁਕੱਦਮੇ ਦੀ ਤਫਤੀਸ਼ ਕਰਦੇ ਹੋਏ 6 ਤਰੀਕ ਨੂੰ ਅਸੀਂ ਮਕਦਮੇ ਦੇ ਵਿੱਚ ਜਿਹੜੇ ਲੋੜਿੰਦੇ ਦੋਸ਼ੀ ਸੀਗੇ ਲਾਪ੍ਰੀਤ ਮਨਪ੍ਰੀਤ ਦੰਦੀਵਾਲ ਕਰਨ ਢਿੱਲੋ ਤੇ ਨਾਲ ਗੁਰਪੰਥ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਸੀਗਾ ਤੇ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਜਿਹੜੀ ਇਹਨਾਂ ਨੇ ਵੈਪਨ ਯੂਜ਼ ਕੀਤੇ ਸੀਗੇ ਸੱਟਾਂ ਮਾਰਨ ਦੇ ਸਮੇਂ ਦੋ ਕੁਹਾੜੀਆਂ ਡਾਂਗਾ ਇੱਕ ਗੱਡੀ ਜਿਹੜੀ Honda City ਸੀਗੀ ਜਿਸ ਤੇ ਉੱਪਰ ਆਏ ਸੀਗੇ ਇਹ ਸਾਰੀ ਜਿਹੜੀ ਅਸੀਂ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ ਗ੍ਰਿਫਤਾਰ ਬਰੰਦ ਕਰ ਲਈ ਸੀਗੀ ਇਸ ਤੋਂ ਬਾਅਦ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ 3 ਦਿਨ ਦਾ ਪੁਲਿਸ ਰਿਮਾਂਡ ਲਿਆ ਸੀਗਾ ਜਿਹੜਾ ਕਿ 10 ਤਰੀਕ ਨੂੰ ਅਸੀਂ ਦੁਬਾਰਾ ਇਹਨਾਂ ਨੂੰ ਪੇਸ਼ ਕਰਾਂਗੇ ਇਨਾਂ ਦੀ ਪੁਸ਼ਕਸ਼ ਦੇ ਵਿੱਚ ਜਿਹੜੇ ਹੋਰ ਕੁਝ ਵਿਅਕਤੀਆਂ ਦੀ ਸ਼ਮੂਲੀਅਤ ਆਈ ਸੀਗੀ ਉਹਦੇ ਵਿੱਚ ਅਸੀਂ ਸਿਕੰਦਰ ਸਿੰਘ ਨਾਮ ਦਾ ਵਿਅਕਤੀ ਇੱਕ ਹੋਰ ਅੱਜ ਗ੍ਰਿਫਤਾਰ ਕੀਤਾ ਹੈ ਸੋ ਹੁਣ ਤੱਕ ਅਸੀਂ ਇਸ ਮਕਦਮੇ ਦੀ ਤਫਤੀਸ਼ ਦੇ ਵਿੱਚ ਪੰਜ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਜਿਦੇ ਵਿੱਚ ਲਾਪ੍ਰਿਤ ਮਨਪ੍ਰੀਤ ਦੰਦੀਵਾਲ ਕਰਨ ਢਿੱਲੋ ਗੁਰਪੰਤ ਤੇ ਸਿਕੰਦਰ ਸਿੰਘ ਇਹਨਾਂ ਪੰਜਾ ਦੋਸ਼ੀਆਂ ਨੂੰ ਅਸੀਂ ਇਸ ਮੁਕਦਮੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਤੇ ਇੱਕ ਇਹਦੇ ਵਿੱਚ ਜਿਹੜਾ ਮੇਨ ਇਹਦਾ ਮਾਸਟਰਮਾਈਂਡ ਸੀਗਾ ਸੋਨਾ ਜੋ ਕਿ ਜੰਡਾਵਾਲਾ ਪਿੰਡ ਦਾ ਰਹਿਣ ਵਾਲਾ ਹੈ ਜਿਸ ਦੇ ਉੱਪਰ ਕਾਫੀ ਮੁਕਦਮੇ ਦਰਜੇ ਨੇ ਉਸ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਜਿਹੜੀਆਂ ਵੱਖ-ਵੱਖ ਟੀਮਾਂ ਅਸੀਂ ਬਣਾਈਆਂ ਹੋਈਆਂ ਨੇ ਉਹ ਲੱਗੀਆਂ ਹੋਈਆਂ ਨੇ ਤੇ ਜਲਦੀ ਹੀ ਅਸੀਂ ਜਿਹੜੀ ਹੈਗੀ ਉਸ ਦੀ ਗ੍ਰਿਫਤਾਰੀ ਕਰ ਲਵਾਂਗੇ ਜਿਹੜਾ ਇਸ ਦੇ ਵਿੱਚ ਜਿਹੜੇ ਲਾਪਰੀਤ ਹੈਗਾ ਇਸ ਦੇ ਉੱਪਰ ਪਹਿਲਾਂ ਵੀ ਦੋ ਲੜਾਈ ਝਗੜੇ ਦੇ ਮੁਕਦਮੇ ਦਰਜ ਹੈਗੇ ਆ ਤੇ ਜਿਹੜਾ ਕਰਨ ਢਿੱਲੋ ਹੈਗਾ ਇਸ ਦੇ ਉੱਪਰ ਇੱਕ ਜਿਹੜਾ ਲੜਾਈ ਝਗੜੇ ਦਾ ਮੁਕਦਮ ਇਹ ਬਜਾ ਰੰਜਿਸ਼ ਦੇ ਵਿੱਚ ਜਿਹੜੀ ਪੁਸ਼ਕਿਸ਼ ਦੇ ਵਿੱਚ ਹੈ ਕਿ ਜਸਦੀਪ ਦਾ ਇੱਕ ਦੋਸਤ ਜਿਹੜਾ ਸੀਗਾ ਉਹਨੇ ਇੱਕ ਗੋਨਿਆਣੇ ਦੇ ਵਿੱਚ ਇਹਨਾਂ ਦੀ ਲੜਾਈ ਹੋਈ ਸੀਗੀ ਉਸੇ ਦਿਨ ਹੀ ਜਿਸ ਦੇ ਵਿੱਚ ਇੱਕ ਲੜਕੇ ਦੇ ਸੱਟਾਂ ਵੱਜੀਆਂ ਸੀਗੀਆਂ ਤੇ ਗੋਨਿਆਣੇ ਸਿਵਲ ਹਸਪੀਟਲ ਦੇ ਵਿੱਚ ਦਾਖਲ ਹੋਇਆ ਸੀਗਾ ਉਸ ਉਸ ਸੰਬੰਧ ਦੇ ਵਿੱਚ ਥਾਣਾ ਨਈਆਂ ਵਾਲਾ ਦੇ ਵਿੱਚ ਦਰਜ ਮੁਕੱਦਮਾ ਦਰਜਿਸਟਰ ਕੀਤਾ ਗਿਆ ਜਦੋਂ ਮਨਪ੍ਰੀਤ ਦੰਦੀਵਾਲ ਤੇ ਲਪ੍ਰੀਤ ਨੂੰ ਇਹ ਪਤਾ ਲੱਗਿਆ ਵੀ ਸਾਡੇ ਇੱਕ ਦੋਸਤ ਨੂੰ ਇਹਨਾਂ ਨੇ ਕੁੱਟਿਆ ਤਾਂ ਇਹਨਾਂ ਨੇ ਉਸ ਦਾ ਬਦਲਾ ਲੈਣ ਲਈ ਜਿਹੜਾ ਹੈਗਾ 100 ਫੁੱਟੀ ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਜਸਦੀਪ ਇੱਥੇ ਘੁੰਮ ਰਿਹਾ ਹੈ ਤਾਂ ਆਪਣੇ ਸਾਰੇ ਸਾਥੀਆਂ ਨੂੰ ਇਕੱਠਾ ਕਰਕੇ ਇਹਨਾਂ ਨੇ ਜਸਦੀਪ ਨੂੰ ਉੱਥੇ ਘੇਰ ਲਿਆ ਤੇ ਪਰਿਵਾਰਾਂ ਨਾਲ ਜਿੱਡੀ ਦੀ ਵੱਟੋਂ ਕੀਤੀ ਜਿਹੜੀਆਂ ਕਾਰਾਂ ਭੰਨੇ ਗਈਆਂ ਸੀ ਉਹ ਕਿਹਦੀਆਂ ਸੀ ਜਾਂਦਰੀ ਪਤਾ ਜਿਹੜੀ ਇਹਦੇ ਵਿੱਚ ਕਾਰ ਭੰਨੀ ਗਈ ਸੀ ਇਹਦੇ ਜਸਦੀਪ ਦੇ ਇੱਕ ਦੋਸਤ ਸੀਗੇ ਜਿਹੜਾ ਕਿ ਕੈਨੇਡਾ ਤੋਂ ਆਇਆ ਸੀਗਾ ਉਹ ਗੱਡੀ ਦੇਖ ਰਿਆ ਸੀਗੇ ਇਹ ਉਹਦੇ ਦੋਸਤ ਦੀ ਗੱਡੀ ਸੀ ਸਰ ਇਹ ਸਟੂਡੈਂਟ ਹੀ ਸੀ ਸਾਰੇ ਇਹਦੇ ਵਿੱਚ ਜਿਹੜਾ ਜਸਦੀਪ ਹੈਗਾ ਇਹ ਪ੍ਰਾਈਵੇਟ ਜਿਹੜਾ ਸਟੱਡੀ ਕਰ ਰਿਹਾ ਬਾਕੀ ਵੀ ਜਿਹੜੇ ਬੰਦੇ ਹੈਗੇ ਨੇ ਸਾਰੇ ਮਤਲਬ ਯੰਗ ਯੰਗਸਟਰ ਏਜ ਦੇ ਵਿੱਚ ਹੈਗੇ ਨੇ ਸਾਰੇ ਵਿਥਿਨ 25 ইয়ার্স ਦੀ ਏਜ ਦੇ ਵਾਲੇ ਗਰੁੱਪ ਦੇ ਬੰਦੇ ਹੈਗੇ ਆ ਕੁਝ ਇਹਨਾਂ ਦੇ ਵਿੱਚੋਂ ਪੜ੍ਹਾਈ ਜਿਹੜੀ ਹੈਗੀ ਉਹਨਾਂ ਦੀ অলমোਸਟ ਕੰਪਲੀਟ ਹੋ ਗਈ ਤੇ ਪ੍ਰਾਈਵੇਟ ਜਿਹੜੇ ਹੈਗੀ ਜਿਵੇਂ ਪੜ੍ਹਾਈ ਪੜ੍ਹਾਈ ਜਿਹੜੀ ਕਰ ਰਹੇ ਨੇ ਬਾਕੀ ਅਦਰਵਾਇਜ਼ ਜਿਹੜਾ ਹੈਗਾ ਜੋਬ ਵਗੈਰਾ ਕੋਈ ਨਹੀਂ ਕਰਦੇ ਨਾ ਚਾਹੇ ਸਰ ਦੇ ਲਾਪਰੀਤ ਹੈਗਾ ਇਹਨਾਂ ਕੋਲ ਆਫ ਐਨਡੀ ਦਾ ਮਾਮਲਾ ਦੱਸਦਾ ਹੈ ਨਸ਼ਾ ਕਰਦਾ ਹੈ ਜਾਂ ਵੇਚਦਾ ਇਹ ਨਸ਼ਾ ਵੇਚਦਾ ਸੀਗਾ ਤੇ ਜਿਹੜੇ ਇਹਦੇ ਨਾਲ ਜਿਹੜੇ ਦੂਜੇ ਦੋਸ਼ੀ ਕਰਨ ਹੈਗਾ ਉਹਦੇ ਖਿਲਾਫ ਵੀ ਇੱਕ ਮਕਦਮਾ ਦਰਜ ਹੈ ਜੋ ਕਿ ਲੜਾਈ ਝਗੜੇ ਦਾ ਮਕਦਮਾ ਦਰਜ ਹੈ ਕਿ ਹਾਂ ਕਿੱਥੇ ਰਹਿਣ ਵਾਲੇ ਜੀ ਇਹ ਜਿਹੜੇ ਲਾਪਰਿਤ ਤੇ ਇਹ ਸਾਰੇ ਝੰਡਾ ਵਾਲਾ ਮਹਿਮਾ ਸਰਜਾ ਤੇ ਗੋਨਿਆਣੇ ਮੰਡੀ ਦੇ ਏਰੀਆ ਦੇ ਰਹਿਣ ਵਾਲੇ ਨੇ ਸਾਡੇ ਕਿ ਕੱਲਾ ਸੀ ਉਸ ਟਾਈਮ ਦੀ ਗੱਡੀ ਚ ਜਸਦੀਪ ਜਿਹੜਾ ਸੀਗਾ ਇਸ ਦਿਨ ਆਪਣੇ ਤਿੰਨ ਦੋਸਤਾਂ ਦੇ ਨਾਲ ਆਇਆ ਸੀਗਾ ਉਸ ਦੇ ਨਾਲ ਜਿਹੜੇ ਬਾਕੀ ਤੇਨੂੰ ਦੋਸਤ ਸੀਗੇ ਉਹ ਵੀ ਉੱਥੇ ਮੌਕੇ ਦੇ ਉੱਪਰ ਹਾਜ਼ਰ ਸੀਗੇ ਜਿਨ੍ਹਾਂ ਨੇ ਜਿਹੜਾ ਇਹ ਸਾਰੀ ਜਿਹੜਾ ਲੜਾਈ ਝਗੜਾ ਆਪਣੀ ਅੱਖੀ ਦੇਖਿਆ ਤੇ ਹੁਣ ਵੀ ਠੀਕ ਆ ਰਹੀ ਕਿਸ ਕਿਸ ਇਹ ਜਿਹੜੇ ਦੋਸ਼ੀ ਨੇ ਲਾਪਰੇ ਤੇ ਲੈ ਕੇ ਆਇਆ ਸੀ ਇਸ ਗੱਡੀ ਨੂੰ ਚਲਾ ਰਿਹਾ ਸੀਗਾ ਮਾਲਕੀ ਬਾਰੇ ਜਿਹੜੇ ਇਸ ਦੀ ਤਫ਼ਤੀਸ਼ ਕਰ ਰਹੇ ਹਨ ਤੇ ਇਹ ਜਿਹੜੇ ਜਿਹੜੇ ਫੜੇ ਹੈ ਵਿੱਚ ਦੋ ਮੁੰਡੇ ਚਿੱਟਾ ਲਾਉਣ ਦੇ ਵੀ ਆਪੀ ਦੇਖੋ ਇਹਦੇ ਵਿੱਚ ਜਿਹੜਾ ਲਾਪਰਿਤ ਹੈਗਾ ਇਹਦੇ ਵਿੱਚ ਪਹਿਲਾਂ ਐਨਡੀਪੀਐਸ ਦਾ ਜਿੱਦਾਂ ਮੁਕਦਮਾ ਦਰਜ ਰਜਿਸਟਰ ਹੈਗਾ ਸੋ ਡੈਫੀਨੇਟਲੀ ਜਿਹੜੇ ਹੈਗੇ ਡਰੱਗਸ ਨਾਲ ਇਹਨਾਂ ਦੀ ਇਨਵੋਲਵਮੈਂਟ ਹੈ